ਸਤਿ ਸ਼੍ਰੀ ਅਕਾਲ ਜੀ, ਆਏ ਹਾਂ ਅੱਜ ਅਸੀਂ ਨਕੋਦਰ ਤੇ ਇੱਥੋਂ ਦਾ ਤੁਹਾਨੂੰ ਦਿਖਾਉਂਦੇ ਵਿਊ। ਕਿੰਨਾ ਸੋਹਣਾ ਵਿਊ ਇੱਥੋਂ ਦਾ। ਇਹ ਪਿੱਛੇ ਝੀਲ ਟਾਈਪ ਬਣਾਇਆ ਹੋਇਆ। ਹਰਿਆਲੀ ਹਰਿਆਲੀ ਸਾਰੇ ਪਾਸੇ, ਬਹੁਤ ਵਧੀਆ ਲੱਗਦੀ ਹੈ। ਇੱਧਰ ਇਹ ਮੰਦਿਰ ਹੈ ਕੋਈ ਸ਼ਾਇਦ, ਇਹ ਦੇਖੋ। ਔਰ ਅੰਦਰ ਵੀਡੀਓਗ੍ਰਾਫੀ ਮਨਾ ਆ, ਸੋ ਜਿੱਥੋਂ ਤੱਕ ਹੋ ਸਕਿਆ ਮੈਂ ਵੀਡੀਓ ਬਣਾਵਾਂਗੀ।
ਹੈਂ? ਮੱਛੀਆਂ ਮੁੱਛੀਆਂ ਵੀ ਰੱਖੀਆਂ ਹੋਣੀਆਂ।
ਇਹਦੇ ਵਿੱਚ ਹੋਣਗੀਆਂ।
ਹੋਣੀਆਂ ਉਹਦੇ ਵਿੱਚ। ਮੰਮਾ, ਹਾਂਜੀ।
ਕੋਇਲ ਬੋਲਦੀ ਆ।
ਹੈਂ? ਆਏ ਫੋਟੋ ਖਿੱਚੋ ਤੁਹਾਡੀ ਮੈਂ। ਖਿੱਚ ਲਓ।
ਗਰਮੀ ਤੇ ਧੁੱਪ ਤੇ ਤਾਂ ਹੈਗੀ ਆ, ਪਰ ਫਿਰ ਵੀ ਇੱਥੇ ਛਾਂ ਵਿੱਚ ਬੜਾ ਵਧੀਆ ਲੱਗ ਰਿਹਾ। ਆਹ ਦੇਖੋ ਟਟੀਰੀ, ਸਾਡੇ ਤੇ ਇੱਧਰ ਇਹਨੂੰ ਟਟੀਰੀ ਕਹਿੰਦੇ ਆ, ਤੇ ਤੁਸੀਂ ਕੀ ਕਹਿੰਦੇ ਹੋ ਮੈਨੂੰ ਜ਼ਰੂਰ ਦੱਸਣਾ। ਇੱਧਰ ਪਾਰਕ ਦੇ ਅੰਦਰ ਜਾਣਾ ਮਨਾਹੀ ਹੈ, ਪਰ ਜਿਸ ਤਰ੍ਹਾਂ ਇੱਥੇ ਛਾਂ ਹੈ ਨਾ, ਇੰਨਾ ਵਧੀਆ ਲੱਗ ਰਿਹਾ ਕਿ ਘਾਹ ਦੇ ਉੱਪਰ ਜਾ ਕੇ ਬੈਠੀਏ ਠੰਡੀ ਠੰਡੀ ਛਾਂ ਦੇ ਵਿੱਚ। ਤੇ ਬਹੁਤ ਸੋਹਣਾ ਵਿਊ, ਫੁੱਲ ਵੀ ਬਹੁਤ ਵਧੀਆ ਲੱਗਦੇ ਪਏ ਨੇ। ਔਰ ਇਹ ਸਾਹਮਣੇ ਇਹ ਵੀ ਰਸਤਾ ਹੈਗਾ ਬਾਹਰ ਨੂੰ ਜਾਣ ਦਾ ਜਾਂ ਅੰਦਰ ਨੂੰ ਵੀ ਆਉਣ ਦਾ। ਔਰ ਇੱਧਰ ਚਾਹ ਬਣਾਉਂਦੇ ਆ, ਜੋ ਸੱਜੇ ਹੱਥ ਹੈ ਜਗ੍ਹਾ ਆ, ਚੁੱਲ੍ਹੇ 'ਤੇ ਚਾਹ ਬਣਾਉਂਦੇ ਔਰ ਸਾਹਮਣੇ ਬਿਲਕੁਲ ਕੋਲਿਆਂ ਦੇ ਉੱਤੇ ਚਾਹ ਗਰਮ ਕਰਦੇ ਆ। ਇੱਧਰ ਵੀ ਦੇਖੋ ਅੰਬਾਂ ਨੂੰ ਕਿੰਨਾ ਬੂਰ ਪਿਆ ਹੋਇਆ, ਅੰਬ ਵੀ ਲੱਗੇ ਹੋਏ ਨੇ ਔਰ ਪਾਰਕ ਸੋਹਣੀ ਬਣਾਈ ਹੋਈ ਆ। ਔਰ ਇੱਧਰ ਹਾਲ ਹੈ ਚਾਹ ਦਾ। ਇਹ ਹਾਲ ਜਿਹੜਾ ਚਾਹ ਦੇ ਲੰਗਰ ਦਾ ਆ। ਇਹ ਹੈ ਜੀ ਬਾਹਰ ਜਾਣ ਦਾ ਰਸਤਾ ਤੇ ਇੱਧਰ ਵੀ ਬਹੁਤ ਸੋਹਣੇ ਦੇਖੋ ਦਰਖਤ ਲੱਗੇ ਹੋਏ ਨੇ, ਕਿੰਨੀ ਹਰਿਆਲੀ ਹੈ। ਇੱਕ ਇਹ ਕਿ ਸਾਫ਼ ਸੁਥਰਾ ਬਹੁਤ ਹੈ, ਸਫਾਈ ਦਾ ਬਹੁਤ ਧਿਆਨ ਰੱਖਿਆ ਜਾਂਦਾ ਇੱਥੇ। ਇਹ ਬਾਹਰ ਦਾ ਵਿਊ ਸਾਰਾ।
ਹੁਣ ਚਾਟ ਦੇ ਉੱਪਰ ਭੱਜਾਂਗੇ ਫਟਾਫਟ।
ਇਹ ਹੈ ਜੀ ਬਾਬਾ ਜੀ ਦੀਆਂ ਗੱਡੀਆਂ। ਕਹਿੰਦੇ ਨੇ ਕਿ ਜਿਹੜੇ ਪਹਿਲਾਂ ਦੋ ਬਾਬਾ ਜੀ ਹੋਏ ਸੀਗੇ ਤੇ ਉਹਨਾਂ ਦੀਆਂ ਇਹ ਗੱਡੀਆਂ ਨੇ। ਬਾਕੀ ਇਸ ਬਾਰੇ ਮੈਨੂੰ ਇੰਨਾ ਪਤਾ ਨਹੀਂ ਹੈਗਾ।
ਇਹ ਹੈ ਕਿ ਧੁੱਪ ਨਾਲ ਫਰਸ਼ ਬਹੁਤ ਗਰਮ ਹੋਇਆ। ਹੁਣ ਭੱਜ ਕੇ ਦੇਖੋ ਅਸੀਂ ਟਾਟ ਦੇ ਉੱਪਰ ਜਾ ਰਹੇ ਹਾਂ। ਕਾਫੀ ਧੁੱਪ ਤੇਜ਼ ਸੀਗੀ ਤੇ ਫਰਸ਼ ਵੀ ਕਾਫੀ ਗਰਮ ਹੋਇਆ ਪਿਆ ਸੀਗਾ। ਸੋ ਹੁਣ ਜਾਂਦੇ ਹਾਂ ਅਸੀਂ ਬਾਹਰ ਵੱਲ ਨੂੰ। ਜਿਸ ਤਰ੍ਹਾਂ ਕਿ ਅੰਦਰ ਵੀਡੀਓਗ੍ਰਾਫੀ ਤੇ ਫੋਟੋਗ੍ਰਾਫੀ ਦੀ ਮਨਾਹੀ ਸੀ, ਸੋ ਅਸੀਂ ਅੰਦਰ ਮੈਂ ਵੀਡੀਓ ਨਹੀਂ ਬਣਾ ਸਕੀ।
ਪ੍ਰੋਗਰਾਮ ਸ਼ੁਰੂ ਹੋਣਾ ਹੈ ਗੁਰਦਾਸ ਮਾਨ ਦਾ। ਲਿਖਿਆ ਪ੍ਰੋਗਰਾਮ? ਹਾਂ ਹਾਂ, ਕੱਲ ਨੂੰ 2 ਤਰੀਕ ਨੂੰ। 1 ਤਰੀਕ ਨੂੰ ਹੈ, 2 ਤਰੀਕ ਨੂੰ ਇੱਧਰ ਲਿਖਿਆ ਹੋਇਆ 2 ਮਈ ਨੂੰ।
ਮੇਨ ਤਾਂ ਕਵਾਲੀਆਂ ਦੇਖਣ ਵਾਲੀਆਂ ਨੇ।
ਨਹੀਂ, ਘਰ ਦਾ ਵੀ ਔਖਾ ਕਿੱਥੇ। ਨਹੀਂ, ਫੇਰ ਆਉਣਾ ਸੌਖਾ ਥੋੜਾ ਜੀ। ਨਹੀਂ ਨਹੀਂ ਨਹੀਂ, ਕੋਈ ਨਹੀਂ, ਬਸ ਨਹੀਂ, ਫੇਰ ਸਹੀ ਕਿਤੇ ਕਰਮਾਂ ਚ ਹੋਇਆ ਜਦੋਂ ਫਿਰ।
ਆ ਹੀ ਜਾਣਾ, ਬੁਲਾ ਹੀ ਲੈਣਾ ਤੁਹਾਨੂੰ, ਟੈਨਸ਼ਨ ਨਾ ਲੈਣਾ।
ਖਿੱਚਣੀ ਫੋਟੋ ਇੱਥੇ।
जय साईं जी। प्रसाद दरबार के प्रसाद घर से ही लिया जाए, बाहरी चादर दरबार नहीं।
ਥੋੜੇ ਦਿਨ ਮੇਲਾ, ਇਸ ਕਰਕੇ ਸਭ ਤਿਆਰੀਆਂ ਹੋਈਆਂ ਹੋਈਆਂ ਨੇ। ਸੋ ਇਹ ਸੀ ਜੀ ਬਾਬਾ ਮੁਰਾਦ ਸ਼ਾਹ ਜੀ ਨਕੋਦਰ ਵਾਲੇ ਦਾ 2 ਦਿਨ ਪ੍ਰੋਗਰਾਮ ਹੈ, 1 ਤੇ 2 ਮਈ ਨੂੰ।
ਦਰਬਾਰ। बाहरी चादर
ਤੇ ਹੁਣ ਅਸੀਂ ਚੱਲਦੇ ਹਾਂ ਵਾਪਸ।
चादर चढ़ाने के लिए दरबार के
ਇੱਥੋਂ ਹੁਣ ਲੈਣੇ ਆ ਜੀ ਅਸੀਂ ਜੋੜੇ। ਸੋ ਜੋੜਾ ਘਰ ਇੱਧਰ ਅੱਗੇ ਸਾਰੀ ਮਾਰਕੀਟ ਲੱਗੀ ਹੋਈ ਆ।
ਆਹ ਦੇਖੋ ਜੀ, ਗਰਮੀ ਦੇ ਵਿੱਚ ਵਿਚਾਰੇ ਬੈਠੇ ਆ ਥੋੜਾ ਬਹੁਤਾ ਕਮਾਉਣ ਵਾਸਤੇ। ਸੋ ਜੀ, ਅੱਜ ਤੁਹਾਨੂੰ ਮੈਂ ਕਰਵਾਏ ਨੇ ਬਾਬਾ ਮੁਰਾਦ ਸ਼ਾਹ ਜੀ ਨਕੋਦਰ ਵਾਲਿਆਂ ਦੇ ਦਰਬਾਰ ਦੇ ਦਰਸ਼ਨ ਤੇ ਅਸੀਂ ਅੱਜ ਇੱਥੇ ਆਏ ਸੀਗੇ। ਤੇ ਮੈਂ ਅੰਦਰ ਜਿਸ ਤਰ੍ਹਾਂ ਕਿ ਤੁਹਾਨੂੰ ਦੱਸਿਆ ਵੀ ਸੀ, ਬਟ ਇਹ ਹੈ ਕਿ ਅੰਦਰ ਕਵਾਲੀਆਂ ਚੱਲ ਰਹੀਆਂ ਸੀ, ਜਿਹਦੇ ਕਰਕੇ ਮੈਨੂੰ ਵੋਲੀਅਮ ਜਿਹੜੀ ਹੈ ਮਿਊਟ ਕਰਨੀ ਪਈ। ਤੇ ਤੁਹਾਨੂੰ ਮੈਂ ਦੱਸ ਦਿਆਂ ਕਿ ਇੱਥੇ 1 ਔਰ 2 ਮਈ ਨੂੰ ਸਾਈਂ ਗੁਲਾਮ ਸ਼ਾਹ ਜੀ ਦਾ ਜਿਹੜਾ 17ਵਾਂ ਉਰਸ ਮੇਲਾ ਜਿਹੜਾ ਮਨਾਇਆ ਜਾ ਰਿਹਾ ਤੇ ਇਹਦੇ ਵਿੱਚ ਪੰਜਾਬ ਦੇ ਮਸ਼ਹੂਰ ਕਵਾਲ ਜਿਹੜੇ ਭਾਗ ਲੈਣਗੇ ਅਤੇ 2 ਮਈ ਨੂੰ ਸਵੇਰੇ 10 ਵਜੇ ਗੁਰਦਾਸ ਮਾਨ ਸਾਹਿਬ ਜੀ ਜਿਹੜੇ ਉਹ ਵੀ ਪ੍ਰੋਗਰਾਮ ਪੇਸ਼ ਕਰਨਗੇ। ਸੋ ਆਪ ਸਭ ਸੰਗਤਾਂ ਪਹੁੰਚਿਓ ਤੇ ਦਰਸ਼ਨ ਕਰਿਓ, ਦਰਸ਼ਨ ਦੀਦਾਰੇ ਕਰਿਓ ਤੇ ਆਪਣੀਆਂ ਹਾਜ਼ਰੀਆਂ ਭਰਿਓ।
ਚਮੜੇ ਦਾ ਰੰਗ, ਚਮੜੇ ਦਾ ਕੰਮ ਸੀਗਾ ਸਾਰਾ।
ਹਾਂ।
ਬੂਟਾ ਮੰਡੀ ਇੱਥੇ ਰੰਗ ਰੁੰਗ ਦੇ
ਉਹ ਕੱਟ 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 ਪੀਸ ਦੇ ਜਾਂਦੇ ਸੀ, ਫਿਰ ਉਹ ਸੀ।
ਇਹਦੇ ਪਿੱਛੇ ਰੱਖ ਦੋ ਨਾ, ਇੱਧਰ ਲੰਘ ਜਾਣਾ।
1 ਕਿਲੋਮੀਟਰ ਦੇ ਵਿੱਚ
ਹਟੇ ਨਹੀਂ ਕਿਸੇ ਨੇ ਗੱਡੀ ਚਲਾਉਣੀ ਆ ਗਈ।
ਸੀਗੀ ਨਾ। ਟੇਢੀ ਕਰਕੇ ਬਣਾਓ ਫਿਰ, ਮੇਰੇ ਤੇ ਕਲੀਅਰ ਨਹੀਂ ਆ ਰਿਹਾ।
ਇਹ ਤਾਂ ਬੁਰਜ ਖਲੀਫਾ ਕੀ ਕਹਿੰਦੇ ਆ, ਉਹ ਵੀ ਐਡਾ ਉੱਚਾ ਹੈ ਤੋਂ ਜ਼ਿਆਦਾ ਉੱਚਾ।
ਬਿਲਕੁਲ, ਕਦੀ ਇੱਧਰੋਂ ਆ ਜਾਂਦਾ, ਕਦੀ ਸਾਹਮਣੇ ਆ ਜਾਂਦਾ, ਸਾਹਮਣੇ ਆ ਗਿਆ ਇੱਧਰ ਰਾਈਟ ਹੈਂਡ ਸਾਈਡ।
ਇਹ ਤੋਂ ਉੱਚਾ ਉਹ।
ਬਹੁਤ।
ਉਧਰ ਉਹ ਪਤਾ ਨਹੀਂ ਕੀ ਨਵੇਂ ਸਾਲ ਦਾ ਕੀ ਮਨਾਉਣ ਗਏ ਕਿਤੇ ਬੜਾ।
ਸੋ ਜੀ, ਤੁਹਾਨੂੰ ਮੇਰੇ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਲਾਈਕ ਤੇ ਸ਼ੇਅਰ ਜਰੂਰ ਕਰੋ ਮੇਰੀ ਇਸ ਵੀਡੀਓ ਨੂੰ। ਧੰਨਵਾਦ, thank you, ਰੱਬ ਰਾਖਾ।